ਸਾਡੇ ਦਸਵਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪ ਜਿਹੜੇ ਗੁੰਮ ਹੋਏ ਸੀ, ਦੱਸ ਸੁਖਬੀਰ ਸਾਹਿਬ ਤੂੰ ਉਹਨਾਂ ਬਾਰੇ ਕੀ ਕੀਤਾ ਓਏ? ਦੱਸ ਮੈਨੂੰ ਧਾਮੀ, ਤੂੰ ਕੀ ਕੀਤਾ ਉਹਨਾਂ ਬਾਰੇ? ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਉਹਨਾਂ ਦੇ ਪਰਚਾ ਦਰਜ ਕੀਤਾ ਓਏ, ਤੇ ਤੁਸੀਂ ਕੀ ਕੀਤਾ? ਇਹ ਕਹਿੰਦੇ ਆ ਕਿ ਅਸੀਂ ਇਸ FIR ਨੂੰ FIR ਨਹੀਂ ਮੰਨਦੇ। ਤੁਸੀਂ ਮੰਨਦੇ ਨਹੀਂ, ਉਹ ਤੁਸੀਂ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਦੇ, ਤੁਸੀਂ ਸਾਡੇ ਗੁਰੂ ਨੂੰ ਨਹੀਂ ਮੰਨਦੇ, ਤੇ ਤੁਸੀਂ ਪਤਾ ਨਹੀਂ ਕਿਹਨੂੰ ਮੰਨਦੇ ਹੋ। ਸੋ ਮੇਰੇ ਵੀਰੋ, ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਮੈਂ ਪਿੰਡ ਪਿੰਡ ਗਿਆ, ਮੈਨੂੰ ਮੌਕਾ ਮਿਲ ਗਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਇਲੈਕਸ਼ਨ ਦੇ ਵਿੱਚ। ਪਿੰਡ ਪਿੰਡ ਗਿਆ, ਲੋਕਾਂ ਨੇ ਮੈਨੂੰ ਹੱਥਾਂ ਤੇ ਚੁੱਕਿਆ। ਮੈਂ ਲੋਕਾਂ ਦੇ 20 ਸਾਲ ਇੱਥੇ ਕੰਮ ਕੀਤੇ। ਮੇਰੇ ਮਨ ਨੂੰ ਤਸੱਲੀ ਆ, ਮੈਂ ਸਵੇਰ ਤੋਂ ਸ਼ਾਮਾਂ ਤੱਕ 10 ਪਿੰਡ ਕੱਢ ਕੇ ਜਾਵਾਂ, ਮੈਨੂੰ ਰਾਤ ਨੂੰ ਨੀਂਦ ਖੁੱਲ ਕੇ ਆਉਂਦੀ, ਕਿਉਂਕਿ ਤੁਸੀਂ ਮੈਨੂੰ ਪਿਆਰ ਦਿੱਤਾ। ਇਹ ਜਿਹੜੇ ਗੁਰੂ ਦੇ ਦੋਖੀ ਨੇ, ਇਹ ਬਰਗਾੜੀ ਕਾਂਡ ਵਾਲੇ, ਇਹ ਕੋਟਕਪੂਰੇ ਵਾਲੇ, ਇਹਨਾਂ ਨੂੰ ਮੈਂ ਇੱਕ ਗੱਲ ਦੱਸਣੀ ਚਾਹਣਾ। ਮੇਰੇ ਵੀਰੋ, 1 ਤਰੀਕ ਤੋਂ ਲੈ ਕੇ 4 ਤਰੀਕ ਤੱਕ ਕਾਗਜ਼ ਭਰਨੇ ਸੀ। ਨਾ ਕੋਈ 1 ਨੂੰ ਆਇਆ, ਨਾ 2 ਨੂੰ ਆਇਆ, ਨਾ 3 ਨੂੰ ਆਇਆ। 4 ਨੂੰ 11 ਵਜੇ ਤੋਂ ਲੈ ਕੇ 3 ਵਜੇ ਦਾ ਟਾਈਮ ਸੀ। ਇਹ ਬੰਦੇ ਆਏ, ਜਿੱਦਾਂ ਪਹਿਲਾਂ ਫਾਈਲਾਂ ਲੈ ਕੇ ਅੰਦਰ ਵੜਦੇ ਹੁੰਦੇ ਸੀ ਨਾ, ਉਦਾਂ ਵੜਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਮੈਂ ਕਿਹਾ ਨਾ, ਹੁਣ ਤੁਹਾਡਾ ਸਮਾਂ ਖਤਮ ਹੋ ਗਿਆ ਮਿੱਤਰੋ। ਮੈਂ ਇਹੋ ਹੀ ਤੇ ਬਦਮਾਸ਼ੀ ਤੁਹਾਡੀ ਖਤਮ ਕਰਨੀ ਹੈ। ਮੈਂ ਇਹਨਾਂ ਦੀ ਬਦਮਾਸ਼ੀ ਖਤਮ ਕੀਤੀ ਤੇ ਕਹਿੰਦੇ ਸਾਡੇ ਨਾਲ ਧੱਕਾ ਹੋ ਗਿਆ। ਤੇ ਵੀਰੋ, ਮੈਂ ਇਹਨਾਂ ਲੋਕਾਂ ਨੂੰ ਦੱਸ ਦੇਣਾ ਚਾਹਣਾ, ਉਹ ਤੁਸੀਂ ਬਹੁਤ ਲੰਮਾ ਸਮਾਂ ਤੁਹਾਡਾ ਇਸ ਧਰਤੀ ਤੇ ਝੂਠ ਫਰੇਬ ਚੱਲਿਆ, ਪਰ ਹੁਣ ਗੇਮ ਜਿਹੜੀ ਉਹ ਪਲਟ ਚੁੱਕੀ ਆ। ਹੁਣ ਜਿਹੜਾ ਸਮਾਂ ਲੰਘ ਚੁੱਕਾ, ਉਹ ਸਮਾਂ ਤੁਹਾਡੇ ਹੱਥ ਨਹੀਂ ਆਉਣਾ। ਮੈਂ ਇਹਨਾਂ ਨੂੰ ਕੋਈ ਗੱਲ ਨਹੀਂ ਸੀ ਕਰਨੀ ਚਾਹੁੰਦਾ, ਪਰ ਉਦੋਂ ਸੁਖਬੀਰ ਬਾਦਲ ਨੇ ਆ ਕੇ ਆਪਦੀ ਮੰਦਬੁੱਧੀ ਦਾ ਜਿਹੜਾ ਸਬੂਤ ਦਿੱਤਾ, ਔਰ ਜੋ ਉੱਥੇ ਉਹਨੇ ਮੇਰੇ ਖਿਲਾਫ ਜਾਤੀ ਸ਼ਬਦ ਵਰਤੇ, ਮੇਰੇ ਵੀਰੋ, ਮੈਂ ਉਸ ਬੰਦੇ ਨੂੰ ਦੋ ਤਿੰਨ ਗੱਲਾਂ ਕਹਿਣੀਆਂ ਚਾਹਣਾ। ਮੈਂ ਅੱਜ ਤੱਕ ਉਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਸਿਵਾਏ ਨਹੀਂ ਸੀ ਬੋਲਿਆ, ਪਰ ਜਿਹੜਾ ਬੰਦਾ ਮੇਰੀ ਇੱਜ਼ਤ ਦਾ ਭਾਈਵਾਲ ਨਹੀਂ, ਮੈਂ ਮਿੱਤਰੋ ਇਹੋ ਜਿਹਾ ਬੰਦਾ ਮੈਂ ਕਦੀ ਉਸ ਬੰਦੇ ਦੀ ਵੀ ਇੱਜ਼ਤ ਦਾ ਭਾਈਵਾਲ ਨਹੀਂ ਬਣਦਾ। ਜੇ ਕੋਈ ਮੇਰੀ 20% ਇੱਜ਼ਤ ਕਰੇ ਤੇ ਮੈਂ ਉਹਨੂੰ 100% ਇੱਜ਼ਤ ਦੇਣਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਮੇਰੇ ਵੀਰੋ, ਜੋ ਕੁਛ ਉਦਣ ਉੱਥੇ ਉਹਨਾਂ ਨੇ ਕਿਹਾ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹਣਾ, ਉਹ ਤੁਸੀਂ ਪੰਥ ਦਾ ਢੋਂਗ ਰਚਦੇ ਹੋ। ਤੁਸੀਂ ਤਰਨਤਾਰਨ ਵਾਲੀ ਇਲੈਕਸ਼ਨ ਤੋਂ ਤਨ ਦਾ ਜ਼ੋਰ ਲਾ ਲਿਆ, ਤੁਸੀਂ ਬੁਰੀ ਤਰੀਕੇ ਨਾਲ ਉੱਥੋਂ ਹਾਰ ਕੇ ਆਏ।
ਤਰਨਤਾਰਨ ਜਿਹੜੀ ਸੀਟ ਆ, ਉਹ ਇੱਕ ਸੀਟ ਪੰਥਕ ਸੀਟ ਮੰਨੀ ਜਾਂਦੀ ਆ, ਪਰ ਮੇਰੇ ਵੀਰੋ ਇਹਨਾਂ ਲੋਕਾਂ ਨੂੰ ਭੁਲੇਖਾ ਪੈ ਗਿਆ, ਇਹ ਸਾਨੂੰ ਪੰਥਕ ਹੀ ਨਹੀਂ ਸਮਝਦੇ, ਇਹ ਆਪਣੇ ਆਪ ਨੂੰ ਪੰਥ ਸਮਝਦੇ ਆ। ਮੈਂ ਜੇ ਹੋਰ ਪਿਛਲੀਆਂ ਗੱਲਾਂ 'ਚ ਜਾਵਾਂ ਤੇ ਬਹੁਤ ਟਾਈਮ ਲੱਗੂ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣੀ ਚਾਹਣਾ, ਸਾਡੇ ਦਸਵਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪ ਜਿਹੜੇ ਗੁੰਮ ਹੋਏ ਸੀ, ਦੱਸ ਸੁਖਬੀਰ ਸਿੰਘ ਤੂੰ ਉਹਨਾਂ ਬਾਰੇ ਕੀ ਕੀਤਾ ਓਏ? ਦੱਸ ਮੈਨੂੰ ਧਾਮੀ ਤੂੰ ਕੀ ਕੀਤਾ ਉਹਨਾਂ ਬਾਰੇ? ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਉਹਨਾਂ ਦੇ ਪਰਚਾ ਦਰਜ ਕੀਤਾ ਓਏ, ਤੇ ਤੁਸੀਂ ਕੀ ਕੀਤਾ? ਮੇਰੇ ਵੀਰੋ, ਇਹ ਲੋਕ ਕੱਲ ਦੀ ਗੱਲ ਕਰਦੇ ਆ, ਇਹ ਕਹਿੰਦੇ ਆ ਕਿ ਅਸੀਂ ਇਸ FIR ਨੂੰ FIR ਨਹੀਂ ਮੰਨਦੇ। ਤੁਸੀਂ ਮੰਨਦੇ ਨਹੀਂ, ਉਹ ਤੁਸੀਂ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਦੇ, ਤੁਸੀਂ ਸਾਡੇ ਗੁਰੂ ਨੂੰ ਨਹੀਂ ਮੰਨਦੇ, ਤੇ ਤੁਸੀਂ ਪਤਾ ਨਹੀਂ ਕਿਹਨੂੰ ਮੰਨਦੇ ਹੋ। ਸੋ ਮੇਰੇ ਵੀਰੋ, ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਮੈਂ ਪਿੰਡ ਪਿੰਡ ਗਿਆ, ਮੈਨੂੰ ਮੌਕਾ ਮਿਲ ਗਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਇਲੈਕਸ਼ਨ ਦੇ ਵਿੱਚ, ਪਿੰਡ ਪਿੰਡ ਗਿਆ, ਲੋਕਾਂ ਨੇ ਮੈਨੂੰ ਹੱਥਾਂ ਤੇ ਚੁੱਕਿਆ। ਮੈਂ ਲੋਕਾਂ ਦੇ 20 ਸਾਲ ਇੱਥੇ ਕੰਮ ਕੀਤੇ, ਮੇਰੇ ਮਨ ਨੂੰ ਤਸੱਲੀ ਆ। ਮੈਂ ਸਵੇਰ ਤੋਂ ਸ਼ਾਮਾਂ ਤੱਕ 10 ਪਿੰਡ ਕੱਢ ਕੇ ਜਾਵਾਂ, ਮੈਨੂੰ ਰਾਤ ਨੂੰ ਨੀਂਦ ਖੁੱਲ ਕੇ ਆਉਂਦੀ, ਕਿਉਂਕਿ ਤੁਸੀਂ ਮੈਨੂੰ ਪਿਆਰ ਦਿੱਤਾ। ਆ ਜਿਹੜਾ ਅੱਜ ਦਾ ਤੁਹਾਡਾ ਠਾਠਾ ਮਾਰਦਾ ਇਕੱਠ, ਜਿਹੜਾ ਤੁਸੀਂ ਐਡਾ ਵੱਡਾ ਸਬੂਤ ਦਿੱਤਾ ਜਿੱਤ ਦਾ, ਮੈਂ ਐਤਕੀ ਇਹ ਤੁਹਾਡੇ ਸਿਰ ਤੇ ਬੜਕ ਮਾਰ ਕੇ ਚੱਲਿਆ ਜੇ। ਮੇਰੇ ਵੀਰੋ, 14 ਨੂੰ ਵੋਟਾਂ ਪੈਣੀਆਂ, ਮੈਨੂੰ ਇਹ ਮਹਿਸੂਸ ਤੁਸੀਂ ਕਰਾਤਾ ਕਿ 17 ਨੂੰ ਇਸ ਹਲਕੇ ਦੇ ਵਿੱਚੋਂ ਇਹਨਾਂ ਦੀਆਂ ਜੜ੍ਹਾਂ ਪੁੱਟ ਕੇ ਆਪਾਂ ਬਾਹਰ ਸੁੱਟ ਕੇ ਆਵਾਂਗੇ। ਸੋ ਤਗੜੇ ਹੋ ਜਾਓ, ਪਿੰਡ ਪਿੰਡ ਜਾ ਕੇ ਵੜ ਜਾਓ, ਪਿੰਡ ਪਿੰਡ ਦਾ ਨਤੀਜਾ ਆਉਣਾ, ਪਿੰਡ ਪਿੰਡ ਦਾ ਰਿਜ਼ਲਟ ਆਉਣਾ। ਇਹ ਜਿਹੜੇ ਗੁਰੂ ਦੇ ਦੋਖੀ ਨੇ, ਇਹ ਬਰਗਾੜੀ ਕਾਂਡ ਵਾਲੇ, ਇਹ ਕੋਟਕਪੂਰੇ ਵਾਲੇ, ਇਹਨਾਂ ਨੂੰ ਮੈਂ ਇੱਕ ਗੱਲ ਦੱਸਣੀ ਚਾਹਣਾ। ਮੇਰੇ ਵੀਰੋ, 1 ਤਰੀਕ ਤੋਂ ਲੈ ਕੇ 4 ਤਰੀਕ ਤੱਕ ਕਾਗਜ਼ ਭਰਨੇ ਸੀ, ਨਾ ਕੋਈ 1 ਨੂੰ ਆਇਆ, ਨਾ 2 ਨੂੰ ਆਇਆ, ਨਾ 3 ਨੂੰ ਆਇਆ। 4 ਨੂੰ 11 ਵਜੇ ਤੋਂ ਲੈ ਕੇ 3 ਵਜੇ ਦਾ ਟਾਈਮ ਸੀ। ਇਹ ਬੰਦੇ ਆਏ, ਜਿੱਦਾਂ ਪਹਿਲਾਂ ਫਾਈਲਾਂ ਲੈ ਕੇ ਅੰਦਰ ਵੜਦੇ ਹੁੰਦੇ ਸੀ ਨਾ, ਉਦਾਂ ਵੜਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਮੈਂ ਕਿਹਾ ਨਾ, ਹੁਣ ਤੁਹਾਡਾ ਸਮਾਂ ਖਤਮ ਹੋ ਗਿਆ ਮਿੱਤਰੋ, ਮੈਂ ਇਹੋ ਹੀ ਤੇ ਬਦਮਾਸ਼ੀ ਤੁਹਾਡੀ ਖਤਮ ਕਰਨੀ ਹੈ। ਮੈਂ ਇਹਨਾਂ ਦੀ ਬਦਮਾਸ਼ੀ ਖਤਮ ਕੀਤੀ ਤੇ ਕਹਿੰਦੇ ਸਾਡੇ ਨਾਲ ਧੱਕਾ ਹੋ ਗਿਆ। ਹੁਣ ਵੱਡੇ ਪੱਧਰ ਤੇ ਬਹੁਤ ਹੀ ਸਾਡੇ ਨਾਲ ਪਰਿਵਾਰ ਜਿਹੜੇ ਇਹਨਾਂ ਨੂੰ ਛੱਡ ਕੇ ਆਏ ਨੇ, ਬਸ ਇਸੇ ਹੀ ਗੱਲ ਦਾ ਦੁੱਖ ਹੈ ਕਿ ਸਾਡੇ ਪਰਿਵਾਰ ਇਹਦੇ ਨਾਲ ਕਿਉਂ ਜਾਂਦੇ। ਕੀ ਗੱਲ, ਸਾਨੂੰ ਕੋਈ ਛੂਤ ਦੀ ਬਿਮਾਰੀ ਆ? ਸਾਡੇ ਨਾਲ ਬੰਦੇ ਆ ਨਹੀਂ ਸਕਦੇ? ਮੈਂ ਲੋਕਾਂ ਨਾਲ ਖੜਨ ਵਾਲਾ ਬੰਦਾ, ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ। ਤੇ ਮੇਰੇ ਵੀਰੋ, ਉਹ ਦਿਨ ਦੂਰ ਨਹੀਂ ਹੁਣ, 17 ਦੂਰ ਨਹੀਂ, ਆਪਾਂ ਇਹਨਾਂ ਦੀਆਂ ਜੜ੍ਹਾਂ ਪੁੱਟ ਕੇ ਹੁਣ ਰੱਖ ਦੇਣੀਆਂ। ਮੈਂ ਹੋਰ ਸਮੇਂ-ਸਮੇਂ ਨਾਲ ਤੁਹਾਡੇ ਹੋਰ ਵਿਚਾਰ ਪੇਸ਼ ਕਰਾਂਗੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਸੋਨੀਆ ਮਾਨ ਜੀ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ 2 ਮਿੰਟ ਆ ਕੇ ਸੰਗਤਾਂ ਦੇ ਦਰਸ਼ਨ ਕਰਨ।